ਤੇ ਬੈਠੇ ਕਿਸਾਨਾਂ ਦੇ ਲਈ ਵੱਡੀ ਖੁਸ਼ੀ ਤੇ ਰਾਹਤ ਦੀ ਖਬਰ ਸਾਹਮਣੇ ਆ ਰਹੀ ਹੈ। ਸੁਪਰੀਮ ਕੋਰਟ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਗਿਆ। ਇੱਕ ਜਲੰਧਰ ਦੇ ਵਸਨੀਕ ਦੇ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਆ, ਕਿਸਾਨਾਂ ਨੂੰ ਹਟਾਉਣ ਦੇ ਲਈ ਪਟੀਸ਼ਨ ਪਾਈ ਜਾਂਦੀ ਆ, ਜਿਸ ਦੇ ਉੱਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ। ਸੁਣਵਾਈ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਉਹ ਪਟੀਸ਼ਨ ਖਾਰਜ ਕਰ ਦਿੱਤੀ ਹੈ ਤੇ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਹੀ ਪਟੀਸ਼ਨਾਂ ਪੈਂਡਿੰਗ ਨੇ ਤੇ ਬਾਰ-ਬਾਰ ਅਜਿਹੀਆਂ ਪਟੀਸ਼ਨਾਂ ਕਿਉਂ ਪਾਈਆਂ ਜਾ ਰਹੀਆਂ ਨੇ? ਤਾਂ ਜਿਸ ਦੇ ਕਰਕੇ ਕਿਸਾਨਾਂ ਨੂੰ ਹਟਾਉਣ ਵਾਲੀ ਪਟੀਸ਼ਨ ਖਾਰਜ ਕਰ ਦਿੱਤੀ, ਜਿਸ ਤੋਂ ਬਾਅਦ ਕਿਸਾਨਾਂ ਦੇ ਲਈ ਇੱਕ ਵੱਡੀ ਖੁਸ਼ੀ ਤੇ ਰਾਹਤ ਦੀ ਖਬਰ ਹੈ। ਤਾਂ ਦੱਸ ਦਈਏ, ਪਟੀਸ਼ਨ ਪਾਉਣ ਵਾਲਾ ਜਲੰਧਰ ਦਾ ਵਸਨੀਕ ਹੈ ਗੌਰਵ ਲੂਥਰਾ ਜਿਸ ਦਾ ਨਾਮ ਆ, ਜਿਸ ਦੇ ਵੱਲੋਂ ਕਿਸਾਨਾਂ ਨੂੰ ਬਾਰਡਰਾਂ ਤੋਂ ਹਟਾਉਣ ਦੇ ਲਈ ਪਟੀਸ਼ਨ ਪਾਈ ਗਈ ਸੀ। ਕਿਸਾਨਾਂ ਨੂੰ ਹਟਾਉਣ ਦੇ ਲਈ ਪਟੀਸ਼ਨਾਂ ਕਿਉਂ ਪਾਈਆਂ ਜਾ ਰਹੀਆਂ ਨੇ? ਤਾਂ ਕਿਉਂਕਿ ਜੋ ਕੋਈ ਵੀ ਵਪਾਰੀ ਆ, ਕਾਰੋਬਾਰੀ ਆ, ਜਿਸ ਦਾ ਕੋਈ ਕਾਰੋਬਾਰ ਚੱਲਦਾ, ਤਾਂ ਉਸ ਨੇ ਜੇ ਅੰਬਾਲੇ ਜਾਣਾ ਹੋਵੇ, ਜੇ ਦਿੱਲੀ ਜਾਣਾ ਹੋਵੇ, ਤਾਂ ਪੰਜਾਬ ਤੋਂ ਜੇਕਰ ਦਿੱਲੀ ਜਾਣਾ ਹੋਵੇ, ਜੇ ਮੰਨ ਲਓ ਕਿ ਸਰਹੰਦ ਤੋਂ ਜਾਣਾ, ਫਤਿਹਗੜ੍ਹ ਸਾਹਿਬ ਤੋਂ ਜਾਣਾ, ਲੁਧਿਆਣੇ ਤੋਂ ਜਾਣਾ, ਜਲੰਧਰ ਤੋਂ ਜਾਣਾ, ਅੰਮ੍ਰਿਤਸਰ ਤੋਂ ਜਾਣਾ, ਪਟਿਆਲੇ ਤੋਂ ਜਾਣਾ, ਤਾਂ ਉਹਨਾਂ ਨੂੰ ਬੜੀ ਘੁੰਮ ਘੁਮਾ ਕੇ ਪਿੰਡਾਂ ਦੇ ਵਿੱਚ ਦੀ ਜਾਣਾ ਪੈਂਦਾ। ਨਹੀਂ ਤਾਂ ਉਹੀ ਰਸਤਾ ਸੀ ਸ਼ੰਭੂ ਬਾਰਡਰ ਵਾਲਾ ਰਸਤਾ, ਰਾਜਪੁਰਾ ਵਾਇਆ ਸ਼ੰਭੂ, ਸ਼ੰਭੂ ਤੋਂ ਬਾਅਦ ਅੰਬਾਲਾ, ਤਾਂ ਉਹ ਰਸਤੇ ਤੋਂ ਜਾਂਦੇ ਸੀ, ਜਿਸ ਦੇ ਕਰਕੇ ਜਿਹੜੀਆਂ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੂਜੇ ਪਾਸੇ ਜੇ ਦੂਜਾ ਪੱਖ ਦੇਖਿਆ ਜਾਵੇ ਤਾਂ ਇਹ ਰਸਤਾ ਕਿਸਾਨਾਂ ਨੇ ਬੰਦ ਨਹੀਂ ਕੀਤਾ ਜਾਂਦਾ। ਜੇਕਰ ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਜਾ ਸਕਦੇ ਹੋ। ਬਿਲਕੁਲ ਕਿਸਾਨਾਂ ਦੇ ਜੋ ਟੈਂਟ ਨੇ, ਜੋ ਟਰਾਲੀਆਂ ਟਰੈਕਟਰ ਖੜੇ ਨੇ, ਉਹਨਾਂ ਦੇ ਕੋਲ ਦੀ ਸੜਕ ਹੈ ਜੋ ਸਲਿੱਪ ਰੋਡ ਆ, ਉਸ ਦੇ ਥਾਈਂ ਤੁਸੀਂ ਜਾ ਸਕਦੇ ਹੋ। ਬਿਲਕੁਲ ਐਂਡ ਤੇ ਪਹੁੰਚ ਜਾਓਗੇ ਤੁਸੀਂ ਸ਼ੰਭੂ ਬਾਰਡਰ ਦੇ ਉੱਤੇ। ਸ਼ੰਭੂ ਬਾਰਡਰ ਤੇ ਤੁਸੀਂ ਪਹੁੰਚ ਜਾਓਗੇ, ਕਿਸਾਨ ਕੋਈ ਤੁਹਾਨੂੰ ਰੋਕਣਗੇ ਨਹੀਂ। ਪਰ ਅੱਗੇ ਜਦੋਂ ਜਾਓਗੇ ਤਾਂ ਹਰਿਆਣਾ ਦੀ ਪੁਲਿਸ ਦੇ ਵੱਲੋਂ ਦੀਵਾਰਾਂ ਖੜੀਆਂ ਕਰ ਦਿੱਤੀਆਂ ਨੇ ਪੁਲ ਦੇ ਉੱਤੇ। ਹਰਿਆਣਾ ਦੀ ਪੁਲਿਸ ਨੇ ਬੈਰੀਗੇਟਿੰਗ ਕੀਤੀ ਹੋਈ ਆ ਪੁਲ ਦੇ ਉੱਤੇ, ਇੰਨੇ ਮੋਟੇ-ਮੋਟੇ ਜਿਹੜੇ ਸਰੀਏ ਲਗਾਏ ਹੋਏ ਨੇ, ਤੁਸੀਂ ਅੱਗੇ ਜਾ ਹੀ ਨਹੀਂ ਸਕਦੇ। ਤਾਂ ਇਹ ਕਿਸਾਨਾਂ ਨੇ ਨਹੀਂ ਬਲਕਿ ਹਰਿਆਣਾ ਦੇ ਪ੍ਰਸ਼ਾਸਨ ਨੇ ਜਿਹੜਾ ਇਹ ਰਸਤਾ ਬੰਦ ਕੀਤਾ ਹੋਇਆ। ਤਾਂ ਲੋਕਾਂ ਨੂੰ ਇਉਂ ਲੱਗਦਾ ਕਿ ਸ਼ਾਇਦ ਕਿਸਾਨਾਂ ਨੇ ਇਹ ਰਸਤਾ ਬੰਦ ਕੀਤਾ, ਪਰ ਹਾਂ, ਕਿਸਾਨਾਂ ਕਰਕੇ ਹਰਿਆਣਾ ਪੁਲਿਸ ਨੇ ਜ਼ਰੂਰ ਬੰਦ ਕੀਤਾ, ਕਿਉਂਕਿ ਕਿਸਾਨ ਜਿਹੜੇ ਦਿੱਲੀ ਜਾਣਾ ਚਾਹੁੰਦੇ ਨੇ, ਪਰ ਹਰਿਆਣਾ ਦਾ ਪ੍ਰਸ਼ਾਸਨ ਜਿਹੜਾ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦੇ ਰਿਹਾ, ਕਿਉਂਕਿ ਕਹਿ ਰਹੇ ਨੇ ਕਿ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ ਆ। ਪਹਿਲਾਂ 13 ਫਰਵਰੀ ਨੂੰ, ਫਿਰ 21 ਫਰਵਰੀ ਨੂੰ, ਫਿਰ 6 ਦਸੰਬਰ ਨੂੰ ਤੇ ਫਿਰ ਕੱਲ 8 ਦਸੰਬਰ ਨੂੰ ਕਿਸਾਨ ਅੱਗੇ ਜਾਣ ਦੀਆਂ ਕੋਸ਼ਿਸ਼ਾਂ ਕਰ ਚੁੱਕੇ ਨੇ, ਪਰ ਕਿਸਾਨਾਂ ਨੂੰ ਅੱਗੇ ਜਾਣ ਹਰਿਆਣਾ ਦੀ ਪੁਲਿਸ ਨੇ ਨਹੀਂ ਦਿੱਤਾ। ਤਾਂ ਜਿਸ ਦੇ ਕਰਕੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੂਜੇ ਪਾਸੇ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੋ ਟਰੈਕਟਰ ਖੇਤਾਂ ਦੇ ਵਿੱਚ ਹੁੰਦੇ ਨੇ ਉਹ ਸੜਕਾਂ ਦੇ ਉੱਤੇ ਖੜੇ ਨੇ। ਜੋ ਕਿਸਾਨ ਖੇਤਾਂ ਦੇ ਵਿੱਚ ਹੁੰਦੇ ਨੇ, ਆਪਣੇ ਪਰਿਵਾਰ ਦੇ ਵਿੱਚ ਵੀ ਹੁੰਦੇ ਨੇ, ਤਾਂ ਉਹ ਅੱਜ ਸੜਕਾਂ ਦੇ ਉੱਤੇ 10 ਮਹੀਨਿਆਂ ਤੋਂ ਰਾਤਾਂ ਗੁਜ਼ਾਰਨ ਨੂੰ ਮਜਬੂਰ ਹੋਏ ਬੈਠੇ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ। ਪਰ ਕੇਂਦਰ ਸਰਕਾਰ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਲਈ ਤਿਆਰ ਨਹੀਂ ਹੈ।
ਗਰੰਟੀ ਕਾਨੂੰਨ ਦੂਰ ਦੀ ਗੱਲ ਆ, ਗੱਲਬਾਤ ਦੇ ਲਈ ਤਿਆਰ ਨਹੀਂ ਆ। ਤਾਂ ਹੁਣ ਸਿੱਟਾ ਕੀ ਨਿਕਲਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਰਾਹਤ ਦੀ ਖਬਰ ਜ਼ਰੂਰ ਹੈ ਸੁਪਰੀਮ ਕੋਰਟ ਦੇ ਵਿੱਚ, ਜੋ ਬਾਰਡਰਾਂ ਤੇ ਬੈਠੇ ਕਿਸਾਨਾਂ ਦੇ ਲਈ ਵੱਡੀ ਖੁਸ਼ੀ ਤੇ ਰਾਹਤ ਦੀ ਖਬਰ ਸਾਹਮਣੇ ਆ ਰਹੀ ਹੈ। ਸੁਪਰੀਮ ਕੋਰਟ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾਇਆ ਗਿਆ। ਇੱਕ ਜਲੰਧਰ ਦੇ ਵਸਨੀਕ ਦੇ ਵੱਲੋਂ ਇੱਕ ਪਟੀਸ਼ਨ ਦਾਇਰ ਕੀਤੀ ਜਾਂਦੀ ਆ, ਕਿਸਾਨਾਂ ਨੂੰ ਹਟਾਉਣ ਦੇ ਲਈ ਪਟੀਸ਼ਨ ਪਾਈ ਜਾਂਦੀ ਆ, ਜਿਸ ਦੇ ਉੱਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ। ਸੁਣਵਾਈ ਤੋਂ ਬਾਅਦ ਸੁਪਰੀਮ ਕੋਰਟ ਦੇ ਵੱਲੋਂ ਉਹ ਪਟੀਸ਼ਨ ਖਾਰਜ ਕਰ ਦਿੱਤੀ ਹੈ ਤੇ ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਪਹਿਲਾਂ ਹੀ ਪਟੀਸ਼ਨਾਂ ਪੈਂਡਿੰਗ ਨੇ ਤੇ ਬਾਰ-ਬਾਰ ਅਜਿਹੀਆਂ ਪਟੀਸ਼ਨਾਂ ਕਿਉਂ ਪਾਈਆਂ ਜਾ ਰਹੀਆਂ ਨੇ? ਤਾਂ ਜਿਸ ਦੇ ਕਰਕੇ ਕਿਸਾਨਾਂ ਨੂੰ ਹਟਾਉਣ ਵਾਲੀ ਪਟੀਸ਼ਨ ਖਾਰਜ ਕਰ ਦਿੱਤੀ, ਜਿਸ ਤੋਂ ਬਾਅਦ ਕਿਸਾਨਾਂ ਦੇ ਲਈ ਇੱਕ ਵੱਡੀ ਖੁਸ਼ੀ ਤੇ ਰਾਹਤ ਦੀ ਖਬਰ ਹੈ। ਤਾਂ ਦੱਸ ਦਈਏ, ਪਟੀਸ਼ਨ ਪਾਉਣ ਵਾਲਾ ਜਲੰਧਰ ਦਾ ਵਸਨੀਕ ਹੈ ਗੌਰਵ ਲੂਥਰਾ ਜਿਸ ਦਾ ਨਾਮ ਆ, ਜਿਸ ਦੇ ਵੱਲੋਂ ਕਿਸਾਨਾਂ ਨੂੰ ਬਾਰਡਰਾਂ ਤੋਂ ਹਟਾਉਣ ਦੇ ਲਈ ਪਟੀਸ਼ਨ ਪਾਈ ਗਈ ਸੀ। ਕਿਸਾਨਾਂ ਨੂੰ ਹਟਾਉਣ ਦੇ ਲਈ ਪਟੀਸ਼ਨਾਂ ਕਿਉਂ ਪਾਈਆਂ ਜਾ ਰਹੀਆਂ ਨੇ? ਤਾਂ ਕਿਉਂਕਿ ਜੋ ਕੋਈ ਵੀ ਵਪਾਰੀ ਆ, ਕਾਰੋਬਾਰੀ ਆ, ਜਿਸ ਦਾ ਕੋਈ ਕਾਰੋਬਾਰ ਚੱਲਦਾ, ਤਾਂ ਉਸ ਨੇ ਜੇ ਅੰਬਾਲੇ ਜਾਣਾ ਹੋਵੇ, ਜੇ ਦਿੱਲੀ ਜਾਣਾ ਹੋਵੇ, ਤਾਂ ਪੰਜਾਬ ਤੋਂ ਜੇਕਰ ਦਿੱਲੀ ਜਾਣਾ ਹੋਵੇ, ਜੇ ਮੰਨ ਲਓ ਕਿ ਸਰਹੰਦ ਤੋਂ ਜਾਣਾ, ਫਤਿਹਗੜ੍ਹ ਸਾਹਿਬ ਤੋਂ ਜਾਣਾ, ਲੁਧਿਆਣੇ ਤੋਂ ਜਾਣਾ, ਜਲੰਧਰ ਤੋਂ ਜਾਣਾ, ਅੰਮ੍ਰਿਤਸਰ ਤੋਂ ਜਾਣਾ, ਪਟਿਆਲੇ ਤੋਂ ਜਾਣਾ, ਤਾਂ ਉਹਨਾਂ ਨੂੰ ਬੜੀ ਘੁੰਮ ਘੁਮਾ ਕੇ ਪਿੰਡਾਂ ਦੇ ਵਿੱਚ ਦੀ ਜਾਣਾ ਪੈਂਦਾ। ਨਹੀਂ ਤਾਂ ਉਹੀ ਰਸਤਾ ਸੀ ਸ਼ੰਭੂ ਬਾਰਡਰ ਵਾਲਾ ਰਸਤਾ, ਰਾਜਪੁਰਾ ਵਾਇਆ ਸ਼ੰਭੂ, ਸ਼ੰਭੂ ਤੋਂ ਬਾਅਦ ਅੰਬਾਲਾ, ਤਾਂ ਉਹ ਰਸਤੇ ਤੋਂ ਜਾਂਦੇ ਸੀ, ਜਿਸ ਦੇ ਕਰਕੇ ਜਿਹੜੀਆਂ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੂਜੇ ਪਾਸੇ ਜੇ ਦੂਜਾ ਪੱਖ ਦੇਖਿਆ ਜਾਵੇ ਤਾਂ ਇਹ ਰਸਤਾ ਕਿਸਾਨਾਂ ਨੇ ਬੰਦ ਨਹੀਂ ਕੀਤਾ ਜਾਂਦਾ। ਜੇਕਰ ਤੁਸੀਂ ਜਾਣਾ ਚਾਹੁੰਦੇ ਹੋ, ਤੁਸੀਂ ਜਾ ਸਕਦੇ ਹੋ। ਬਿਲਕੁਲ ਕਿਸਾਨਾਂ ਦੇ ਜੋ ਟੈਂਟ ਨੇ, ਜੋ ਟਰਾਲੀਆਂ ਟਰੈਕਟਰ ਖੜੇ ਨੇ, ਉਹਨਾਂ ਦੇ ਕੋਲ ਦੀ ਸੜਕ ਹੈ ਜੋ ਸਲਿੱਪ ਰੋਡ ਆ, ਉਸ ਦੇ ਥਾਈਂ ਤੁਸੀਂ ਜਾ ਸਕਦੇ ਹੋ। ਬਿਲਕੁਲ ਐਂਡ ਤੇ ਪਹੁੰਚ ਜਾਓਗੇ ਤੁਸੀਂ ਸ਼ੰਭੂ ਬਾਰਡਰ ਦੇ ਉੱਤੇ। ਸ਼ੰਭੂ ਬਾਰਡਰ ਤੇ ਤੁਸੀਂ ਪਹੁੰਚ ਜਾਓਗੇ, ਕਿਸਾਨ ਕੋਈ ਤੁਹਾਨੂੰ ਰੋਕਣਗੇ ਨਹੀਂ। ਪਰ ਅੱਗੇ ਜਦੋਂ ਜਾਓਗੇ ਤਾਂ ਹਰਿਆਣਾ ਦੀ ਪੁਲਿਸ ਦੇ ਵੱਲੋਂ ਦੀਵਾਰਾਂ ਖੜੀਆਂ ਕਰ ਦਿੱਤੀਆਂ ਨੇ ਪੁਲ ਦੇ ਉੱਤੇ। ਹਰਿਆਣਾ ਦੀ ਪੁਲਿਸ ਨੇ ਬੈਰੀਗੇਟਿੰਗ ਕੀਤੀ ਹੋਈ ਆ ਪੁਲ ਦੇ ਉੱਤੇ, ਇੰਨੇ ਮੋਟੇ-ਮੋਟੇ ਜਿਹੜੇ ਸਰੀਏ ਲਗਾਏ ਹੋਏ ਨੇ, ਤੁਸੀਂ ਅੱਗੇ ਜਾ ਹੀ ਨਹੀਂ ਸਕਦੇ। ਤਾਂ ਇਹ ਕਿਸਾਨਾਂ ਨੇ ਨਹੀਂ ਬਲਕਿ ਹਰਿਆਣਾ ਦੇ ਪ੍ਰਸ਼ਾਸਨ ਨੇ ਜਿਹੜਾ ਇਹ ਰਸਤਾ ਬੰਦ ਕੀਤਾ ਹੋਇਆ। ਤਾਂ ਲੋਕਾਂ ਨੂੰ ਇਉਂ ਲੱਗਦਾ ਕਿ ਸ਼ਾਇਦ ਕਿਸਾਨਾਂ ਨੇ ਇਹ ਰਸਤਾ ਬੰਦ ਕੀਤਾ, ਪਰ ਹਾਂ, ਕਿਸਾਨਾਂ ਕਰਕੇ ਹਰਿਆਣਾ ਪੁਲਿਸ ਨੇ ਜ਼ਰੂਰ ਬੰਦ ਕੀਤਾ, ਕਿਉਂਕਿ ਕਿਸਾਨ ਜਿਹੜੇ ਦਿੱਲੀ ਜਾਣਾ ਚਾਹੁੰਦੇ ਨੇ, ਪਰ ਹਰਿਆਣਾ ਦਾ ਪ੍ਰਸ਼ਾਸਨ ਜਿਹੜਾ ਕਿਸਾਨਾਂ ਨੂੰ ਦਿੱਲੀ ਜਾਣ ਨਹੀਂ ਦੇ ਰਿਹਾ, ਕਿਉਂਕਿ ਕਹਿ ਰਹੇ ਨੇ ਕਿ ਦਿੱਲੀ ਜਾਣ ਦੀ ਪਰਮਿਸ਼ਨ ਨਹੀਂ ਹੈ। ਪਹਿਲਾਂ 13 ਫਰਵਰੀ ਨੂੰ, ਫਿਰ 21 ਫਰਵਰੀ ਨੂੰ, ਫਿਰ 6 ਦਸੰਬਰ ਨੂੰ ਤੇ ਫਿਰ ਕੱਲ 8 ਦਸੰਬਰ ਨੂੰ ਕਿਸਾਨ ਅੱਗੇ ਜਾਣ ਦੀਆਂ ਕੋਸ਼ਿਸ਼ਾਂ ਕਰ ਚੁੱਕੇ ਨੇ, ਪਰ ਕਿਸਾਨਾਂ ਨੂੰ ਅੱਗੇ ਜਾਣ ਹਰਿਆਣਾ ਦੀ ਪੁਲਿਸ ਨੇ ਨਹੀਂ ਦਿੱਤਾ। ਤਾਂ ਜਿਸ ਦੇ ਕਰਕੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਦੂਜੇ ਪਾਸੇ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਨੂੰ ਸਭ ਤੋਂ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਜੋ ਟਰੈਕਟਰ ਖੇਤਾਂ ਦੇ ਵਿੱਚ ਹੁੰਦੇ ਨੇ ਉਹ ਸੜਕਾਂ ਦੇ ਉੱਤੇ ਖੜੇ ਨੇ। ਜੋ ਕਿਸਾਨ ਖੇਤਾਂ ਦੇ ਵਿੱਚ ਹੁੰਦੇ ਨੇ, ਆਪਣੇ ਪਰਿਵਾਰ ਦੇ ਵਿੱਚ ਵੀ ਹੁੰਦੇ ਨੇ, ਤਾਂ ਉਹ ਅੱਜ ਸੜਕਾਂ ਦੇ ਉੱਤੇ 10 ਮਹੀਨਿਆਂ ਤੋਂ ਰਾਤਾਂ ਗੁਜ਼ਾਰਨ ਨੂੰ ਮਜਬੂਰ ਹੋਏ ਬੈਠੇ ਨੇ ਐਮਐਸਪੀ ਦਾ ਗਰੰਟੀ ਕਾਨੂੰਨ ਬਣਵਾਉਣ ਦੀ ਮੰਗ ਨੂੰ ਲੈ ਕੇ। ਪਰ ਕੇਂਦਰ ਸਰਕਾਰ ਐਮਐਸਪੀ ਦਾ ਗਰੰਟੀ ਕਾਨੂੰਨ ਬਣਾਉਣ ਲਈ ਤਿਆਰ ਨਹੀਂ ਹੈ।
ਗਰੰਟੀ ਕਾਨੂੰਨ ਦੂਰ ਦੀ ਗੱਲ ਆ, ਗੱਲਬਾਤ ਦੇ ਲਈ ਤਿਆਰ ਨਹੀਂ ਆ। ਤਾਂ ਹੁਣ ਸਿੱਟਾ ਕੀ ਨਿਕਲਦਾ, ਇਹ ਦੇਖਣ ਵਾਲੀ ਗੱਲ ਰਹੇਗੀ। ਪਰ ਰਾਹਤ ਦੀ ਖਬਰ ਜ਼ਰੂਰ ਹੈ, ਸੁਪਰੀਮ ਕੋਰਟ ਦੇ ਵਿੱਚ ਜੋ ਪਟੀਸ਼ਨ ਪਾਈ ਗਈ ਸੀ, ਉਸ ਪਟੀਸ਼ਨ ਨੂੰ ਸੁਪਰੀਮ ਕੋਰਟ ਦੇ ਵੱਲੋਂ